ਅੰਤਰਰਾਸ਼ਟਰੀ ਰਾਜਨੀਤੀ ਵਿੱਚ ਹਰ ਪਲ ਬਦਲਦੇ ਹਾਲਾਤ ਅਤੇ ਰਾਸ਼ਟਰਾਂ ਦੇ ਰਵੱਈਏ ਇਹ ਦਰਸਾਉਂਦੇ ਨੇ ਕਿ ਰਾਜਨੀਤਿਕ ਸਵਾਲਾਂ ਵਿੱਚ ਸਥਿਰਤਾ ਤੋਂ ਵੱਧ ਤਾਕਤ, ਲਾਭ ਅਤੇ ਰਣਨੀਤਿਕ ਲੋੜਾਂ ਮਹੱਤਵ ਰੱਖਦੀਆਂ ਨੇ। ਇਹ ਹਾਲ ਹੀ ਵਿੱਚ ਅਮਰੀਕਾ ਵੱਲੋਂ ਈਰਾਨ ਦੇ ਪਰਮਾਣੂ ਟਿਕਾਣਿਆਂ ਤੇ ਕੀਤੇ ਗਏ ਹਮਲੇ ਨੇ ਦੁਨੀਆ ਭਰ ਵਿੱਚ ਇੱਕ ਨਵੀਂ ਚਰਚਾ ਨੂੰ ਜਨਮ ਦਿੱਤਾ ਤੇ ਇਸ ਹਮਲੇ ਦੀ ਲਹਿਰ ਵਿੱਚ pakistan ਦੇ ਰੁਖ ਵੀ ਉਸ ਦਾ ਬਹੁਤ ਹੀ ਵੱਡਾ ਬਦਲਾਅ ਆ ਗਿਆ ਜੀ। ਉਸ ਦੇ ਰੁਖ ਵੇਖਣ ਨੂੰ ਮਿਲਿਆ ਜੀ, ਬਹੁਤ ਵੱਡਾ ਬਦਲਾਅ ਵੇਖਣ ਨੂੰ ਮਿਲਿਆ pakistan ਦਾ। ਤੇ ਇੱਕ ਪਾਸੇ pakistan ਨੇ ਹਾਲ ਵਿੱਚ ਅਮਰੀਕੀ ਰਾਸ਼ਟਰਪਤੀ donald trump ਦੀਆਂ ਤਾਰੀਫਾਂ ਕਰਦਿਆਂ ਉਹਨਾਂ ਨੂੰ ਨੋਬਲ ਸ਼ਾਂਤੀ ਪੁਰਸਕਾਰ ਲਈ ਨਾਮਜ਼ਦ ਕੀਤਾ, ਪਰ ਦੂਜੇ ਪਾਸੇ iran ਉੱਤੇ ਅਮਰੀਕੀ ਹਮਲੇ ਦੀ ਸਖਤ ਨਿੰਦਾ ਕਰਕੇ pakistan ਨੇ ਆਪਣੇ ਰਾਜਨੀਤਿਕ ਤੇ ਰਣਨੀਤਿਕ ਰਵੱਈਏ ਵਿੱਚ ਵੱਖਰਾ ਸੂਤਰ ਰਚਿਆ। ਤੇ ਤੁਹਾਨੂੰ ਦੱਸ ਦਈਏ ਕਿ ਕਿਸ ਤਰ੍ਹਾਂ ਅੰਤਰਰਾਸ਼ਟਰੀ ਸੰਬੰਧ ਅਤੇ ਦਬਾਅ ਕਿਸੇ ਵੀ ਦੇਸ਼ ਦੀ ਨੀਤੀਆਂ ਨੂੰ ਇੱਕ ਪਲ ਵਿੱਚ ਬਦਲ ਸਕਦੇ ਨੇ। ਸੋ ਅਮਰੀਕਾ ਦੇ ਰਾਸ਼ਟਰਪਤੀ donald trump ਦੀ ਵਾਹਵਾਹੀ ਕਰਨ ਵਾਲਾ pakistan ਹੁਣ ਉਲਟ ਰੁਖ ਵਿੱਚ ਨਜ਼ਰ ਆ ਰਿਹਾ ਹੈ। ਹਾਲ ਹੀ ਵਿੱਚ pakistan ਨੇ trump ਨੂੰ ਨੋਬਲ ਸ਼ਾਂਤੀ ਪੁਰਸਕਾਰ 2026 ਲਈ ਨਾਮਜ਼ਦ ਕੀਤਾ ਸੀ, ਪਰ ਹੁਣ ਉਸਨੇ ਅਮਰੀਕਾ ਵੱਲੋਂ iran ਉੱਤੇ ਕੀਤੇ ਹਮਲੇ ਦੀ ਸਖਤ ਨਿੰਦਿਆ ਕੀਤੀ ਹੈ ਕਿ ਉਸਨੇ ਗਲਤ ਕੀਤਾ। pakistan ਨੇ ਇਹ ਹਮਲਾ ਅੰਤਰਰਾਸ਼ਟਰੀ ਕਾਨੂੰਨ ਦੇ ਉਲੰਘਣਾ ਵਜੋਂ ਦਰਸਾਇਆ ਤੇ iran ਦੇ ਪਰਮਾਣੂ ਟਿਕਾਣਿਆਂ ਤੇ ਹਮਲੇ ਨੂੰ ਗਲਤ ਕਰਾਰ ਕਰ ਦਿੱਤਾ। ਤੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ pakistan ਇਕਲੌਤਾ ਦੇਸ਼ ਨਹੀਂ ਹੈ ਜੋ ਅਮਰੀਕਾ ਦੇ ਹਮਲੇ ਦੀ ਨਿੰਦਾ ਕਰ ਰਿਹਾ। ਉਸ ਤੋਂ ਪਹਿਲਾਂ ਸਾਊਦੀ ਅਰਬ, ਕਿਊਬਾ ਅਤੇ ਚਿਲੀ ਵੀ ਆਪਣਾ ਵਿਰੋਧ ਜਤਾ ਚੁੱਕੇ ਨੇ। ਅਮਰੀਕਾ ਦੇ ਰਾਸ਼ਟਰਪਤੀ donald trump ਦੀ ਪਹਿਲੀ ਤਾਰੀਫਾਂ ਕਰ ਰਿਹਾ ਸੀ pakistan ਤੇ ਹੁਣ ਅਮਰੀਕਾ ਖਿਲਾਫ ਨਰਮ ਸੁਰ ਅਪਣਾ ਰਿਹਾ। ਕੁਝ ਦਿਨ ਪਹਿਲਾਂ ਤੱਕ pakistan ਨੇ trump ਨੂੰ ਨੋਬਲ ਸ਼ਾਂਤੀ ਲਈ ਨਾਮਜ਼ਦ ਕੀਤਾ ਸੀਗਾ, ਪਰ ਹੁਣ pakistan ਨੇ ਅਮਰੀਕਾ ਵੱਲੋਂ iran ਦੇ ਪਰਮਾਣੂ ਟਿਕਾਣਿਆਂ ਤੇ ਹਮਲੇ ਦੀ ਸਖਤ ਨਿੰਦਿਆ ਕੀਤੀ ਹੈ ਤੇ pakistan ਨੇ ਇਸ ਹਮਲੇ ਨੂੰ ਗਲਤ ਕਰਾਰ ਦਿੰਦਿਆਂ ਕਿਹਾ ਹੈ ਕਿ ਇਹ ਅੰਤਰਰਾਸ਼ਟਰੀ ਕਾਨੂੰਨਾਂ ਦੀ ਉਲੰਘਣਾ ਹੈ ਤੇ iran ਨੂੰ ਆਪਣਾ ਬਚਾਅ ਕਰਨ ਦਾ ਪੂਰਾ ਹੱਕ ਹੈ। ਤੇ pakistan ਨੇ ਚੇਤਾਵਨੀ ਦਿੱਤੀ ਹੈ ਕਿ ਇਹਨਾਂ ਕਾਰਵਾਈਆਂ ਕਾਰਨ ਖੇਤਰੀ ਤਣਾਅ ਆ ਸਕਦਾ ਹੈ, ਜੋ ਚਿੰਤਾਜਨਕ ਹੈ, ਖਾਸ ਕਰਕੇ ਇਸ ਲਈ ਵੀ ਕਿ pakistan ਅਤੇ iran ਦੀ ਲੰਮੀ ਸਰਹੱਦ ਹੈ। ਤੇ pakistan ਅਮਰੀਕਾ ਹਮਲੇ ਦੀ ਨਿੰਦਾ ਕਰਨ ਵਾਲਾ ਇਕੱਲਾ ਨਹੀਂ ਹੈ। ਤੇ ਇਸ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਸਾਊਦੀ ਅਰਬ, ਕਿਊਬਾ ਅਤੇ ਚਿਲੀ ਵੀ ਇਹ ਹਮਲਾ ਗਲਤ ਕਰਾਰ ਦੇ ਚੁੱਕੇ ਨੇ।
ਤੇ ਉਲਟ ਯੂਕੇ ਅਤੇ ਯੂਰਪੀਅਨ ਯੂਨੀਅਨ ਨੇ ਅਮਰੀਕਾ ਦਾ ਸਮਰਥਨ ਕੀਤਾ। ਉਹਨਾਂ ਅਨੁਸਾਰ ਈਰਾਨ ਦੇ ਪਰਮਾਣੂ ਪ੍ਰੋਗਰਾਮ ਨਾਲ ਅੰਤਰਰਾਸ਼ਟਰੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ। ਇਸ ਨਾਲ ਈਰਾਨ ਨੂੰ ਗੱਲਬਾਤ ਲਈ ਤਿਆਰ ਹੋਣਾ ਚਾਹੀਦਾ। ਤੇ pakistan ਦੀ ਨੀਤਿਕ ਰੁਖ ਵੀ ਇੱਕ ਵੱਡਾ ਪਲਟਾ ਆਇਆ ਤੇ trump ਦੀ ਸ਼ਲਾਘਾ ਤੋਂ iran ਨੇ ਹਮਲੇ ਦੀ ਨਿੰਦਿਆ ਤੱਕ ਇਹ ਸਾਰਾ ਪਲਟਾ ਆਇਆ ਜੀ। ਤੇ ਦੂਜੇ ਪਾਸੇ ਯੂਕੇ ਅਤੇ ਯੂਰਪੀਅਨ ਯੂਨੀਅਨ ਨੇ ਅਮਰੀਕਾ ਦੇ ਇਸ ਹਮਲੇ ਨੂੰ ਜਾਇਜ਼ ਕਹਿੰਦੇ ਹੋਏ iran ਨੂੰ ਗੱਲਬਾਤ ਲਈ ਤਿਆਰ ਹੋਣ ਦੀ ਸਲਾਹ ਦਿੱਤੀ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਕਿ iran ਦਾ ਪਰਮਾਣੂ ਕਾਰਜਕ੍ਰਮ ਦੁਨੀਆ ਦੀ ਸੁਰੱਖਿਆ ਲਈ ਖਤਰਾ ਬਣ ਸਕਦਾ ਹੈ ਅਤੇ ਉਸ ਨੂੰ ਅਜਿਹਾ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। pakistan ਦੇ ਵਿਦੇਸ਼ ਮੰਤਰਾਲੇ ਵੱਲੋਂ ਜਾਰੀ ਕੀਤੇ ਬਿਆਨ ਅਨੁਸਾਰ ਇਹ ਹਮਲਾ ਖੇਤਰ ਵਿੱਚ ਹੋਰ ਤਣਾਅ ਪੈਦਾ ਕਰ ਸਕਦਾ ਹੈ, ਜਿਸ ਨੂੰ ਲੈ ਕੇ pakistan ਗੰਭੀਰ ਚਿੰਤਾ ਜਤਾ ਰਿਹਾ ਹੈ। ਇੱਥੇ ਇਹ ਵੀ ਯਾਦ ਰਹੇ ਕਿ pakistan ਅਤੇ iran ਵਿਚਕਾਰ ਲਗਭਗ 900 ਕਿਲੋਮੀਟਰ ਦੀ ਸਰਹੱਦ ਹੈ। pakistan ਨੇ ਇਹ ਵੀ ਕਿਹਾ ਕਿ ਸੰਯੁਕਤ ਰਾਸ਼ਟਰ ਚਾਰਟਰ ਅਨੁਸਾਰ iran ਨੂੰ ਆਪਣੇ ਬਚਾਅ ਦਾ ਪੂਰਾ ਹੱਕ ਪ੍ਰਾਪਤ ਹੈ। ਤੇ ਇਹ ਬਿਆਨ pakistan ਵੱਲੋਂ ਅਮਰੀਕਾ ਦੀ ਤਾਰੀਫ ਕਰਨ ਦੇ ਠੀਕ ਅਗਲੇ ਦਿਨ ਆਇਆ, ਜਿਸ ਨਾਲ ਉਸ ਦੀ ਰਾਜਨੀਤਿਕ ਦਿਸ਼ਾ ਵਿੱਚ ਹੈ ਤੇ ਹੋਰ ਇਹ ਤਬਾਦਲੇ ਨੂੰ ਸਮਝਾਉਣਾ ਤੇ ਹੋਰ ਵੀ ਬਹੁਤ ਹੀ ਜ਼ਰੂਰੀ ਹੋ ਜਾਂਦਾ ਹੈ। ਸੋ pakistan ਦਾ ਇੱਕ ਅਲੱਗ ਰਵੱਈਆ ਦੇਖਣ ਨੂੰ ਆਇਆ, ਕਿਉਂਕਿ ਉਸਨੇ ਅਮਰੀਕਾ ਵੱਲੋਂ ਕੀਤੇ ਗਏ ਹਮਲੇ ਦੀ ਘੋਰ ਨਿੰਦਾ ਕੀਤਾ ਹੈ ਤੇ ਪਰ ਕੁਝ ਦਿਨ ਪਹਿਲਾਂ ਉਸਨੇ trump ਨੂੰ ਨੋਬਲ ਸ਼ਾਂਤੀ ਪੁਰਸਕਾਰ ਦੇਣ ਦਾ ਕਿਹਾ ਵੀ ਸੀ।